मित्तल में अब जा जा रहे थे रहे थे रहे थे ड्यूटी से पे तो हुआ तूल तूल मैं। के पास हुआ है कैसे हुआ गाड़ी जो तेजी में चला रहा था मोर, मोर था वही मोड़ने में लड़ दिया तो पहले भी, गाड़ी भी जाते है? हाँ पहले नया गाड़ी लगा था

ਮੰਲੂ ਕਿ ਚੱਲਣਾ ਤੋਂ ਮੰਲੂ ਕਿ ਫੈਕਟਰੀ ਨੂੰ ਜਾ ਰਹੀ ਸੀ ਕਿ ਜੀ ਫੈਕਟਰੀ ਸੀ ਇਹ ਜੀ ਆਪਣੀ ਮੈਟਲ ਫੈਕਟਰੀ ਕੋਲ ਜੀ ਜਾ ਰਹੀ ਸੀ ਕਿੰਨੀ ਸੀ ਜੀ ਲੇਬਰੇਜ 20 ਤੋਂ 25 ਜਾਣੇ ਸੀਗੇ ਇਹਦੇ ਵਿੱਚ ਜੀ ਹਾਂ ਜੀ ਲੇਬਰ ਵਾਲੇ ਸਾਰੇ ਠੀਕ ਨੇ ਜੀ ਕੀ ਕਾਰਨ ਸੀ ਐਕਸੀਡੈਂਟ ਕਾਰਨ ਕਿ ਸੀ ਧੁੰਦ ਕਾਰਨ ਕਰਕੇ ਡਰਾਈਵਰ ਨੂੰ ਮੰਲੂ ਕਿ ਅੱਗੇ ਨਹੀਂ ਦਿਖਿਆ ਜੀ ਤੇ ਇਸ ਕਰਕੇ ਮੰਲੂ ਕਿ ਗੱਡੀ ਹਿਸਲਪ ਹੋ ਗਈ ਤੇ ਗੱਡੀ ਬੱਚੀ ਕਿਥੇ ਡਿਵਾਈਡ ਹੋ ਗਈ ਹਾਂ ਜੀ ਡਿਵਾਈਡਰ ਚ ਬਚ ਗਈ ਇਸ ਵਾਰੀ ਇਹ ਹਾਂ ਜੀ ਸਾਰੀਆਂ ਠੀਕ ਨੇ ਜੀ ਕੁਮਾਂਤਿਕਾ ਡਾਕਟਰ ਜੀਰਾ ਪੀਸ਼ੈਂਟ ਆਇਆ ਕਿੰਨੇ ਬੇਜੜਾ ਹੈ ਕੀ ਹੋਇਆ ਇਹ ਵਸਤਾ ਐਕਸੀਡੈਂਟ ਹੋਇਆ ਟੋਲ ਪਲਾਜ਼ਾ ਨਾਲ ਤੇ ਅਰਾਊਂਡ 18-19 ਪੀਸ਼ੈਂਟਸ ਆਏ ਨੇ ਸਾਡੇ ਕੋਲ ਉਹਨਾਂ ਵਿੱਚੋਂ ਇੱਕ ਹੈਡ ਇੰਜਰੀ ਲੱਗ ਰਿਹਾ ਹੈ ਬਾਕੀ ਸਾਰੇ ਮਾਈਨਰ ਨੇ ਬਾਕੀ ਇਹ ਕਿੰਨੇ ਸੱਟਾਂ ਨੇ ਬਾਕੀ ਮਾੜੀ ਮੋਟੀ ਰਗਣਾ ਹੀ ਨੇ ਬਾਕੀ ਸਾਰੇ ਠੀਕ ਨੇ ਇੱਕ ਦੇ ਹੀ ਜ਼ਿਆਦਾ ਲੱਗ ਰਹੀ ਸੀ ਪਰ ਫਿਰ ਵੀ ਉਹ ਕੌਨਸ਼ੀਅਸ ਹੈਗਾ ਫਿਲਹਾਲ ਮੇਲ ਫੀਮੇਲ ਦਾ ਪਤਾ ਨਹੀਂ ਆ ਸੱਚ ਕਾਊਂਟ ਨਹੀਂ ਕੀਤਾ ਫੀਮੇਲਸ ਵੀ ਸੀਗੇ ਵਿੱਚ ਤਿੰਨ ਚਾਰ ਫੀਮੇਲਸ ਵੀ ਹੋਣਗੀਆਂ ਵਿੱਚ ਠੀਕ ਹੈ ਇਹਨਾਂ ਕਾਰਨੋ ਕੀ ਪਤਾ ਲੱਗਿਆ ਜੀ ਕਿਉਂ ਫਾਸਟ ਡਰਾਈਵਿੰਗ ਕਹਿ ਰਹੇ ਕਿ ਡਰਾਈਵਰ ਦੀ ਫਾਸਟ ਡਰਾਈਵਿੰਗ ਸੀਗੀ ਮੇਬੀ ਫੌਗ ਦਾ ਵੀ ਹੋ ਸਕਦਾ ਹੈ 18 ਸਾਲ ਤੋਂ ਘੱਟ ਵੀ ਹੈ ਕੋਈ ਨਹੀਂ 18 ਤੋਂ ਘੱਟ ਕੋਈ ਨਹੀਂ ਜਿਹੜਾ 20 ਦੇ ਆਸ-ਪਾਸ ਨੇ ਸਾਰੇ ਜਿਹੜਾ ਸੀਰੀਅਸ ਉਹਨੂੰ ਰੈਫਰ ਕਰ ਰਹੇ ਹਾਂ ਹਾਂਜੀ ਰੈਫਰ ਕਰ ਰਹੇ ਹਾਂ ਆਪਣੇ 32 ਸੈਕਟਰ ਹਸਪੀਟਲ ਚੰਡੀਗੜ੍ਹ